ਗੁਰਦੁਆਰਾ ਸਾਹਿਬ ਸੰਗਤਾਂ ਬੈਠੀਆਂ, ਪਰ ਸਾਡੀ ਨਾਲ ਚਾਹ ਦੀ ਸੇਵਾ ਵੀ ਵੀਰਾਂ ਨੇ ਕੀਤੀ ਆ। ਤੇ ਲਓ ਜੀ।
ਖਾਦੀ ਸਾਡੇ ਉਹਨੇ ਸਮਾਨ ਲੱਭਤਾ, ਅਸੀਂ ਫੇਰ ਲੈ ਆਏ।
ਇਹ ਮੋੜਾ ਫੇਰ।
ਬਿਸਕੁਟ ਹੈਗੇ ਆ,
ਬਿਸਕੁਟ ਆ ਬਾਬਾ ਜੀ, ਆਓ ਤੁਹਾਡੇ ਹੱਥ 'ਚ ਬਿਸਕੁਟ ਹੀ ਆ।
ਸਾਰਿਆਂ ਨੂੰ ਲੱਗਦਾ ਉਹ ਤੋੜੇ ਚਾਰ ਦੇ ਆ ਯਾਰ।
ਵੇਖੋ ਦੋਸਤੋ, ਇੱਕ ਬੋਟ ਹੋਰ ਆ ਰਹੀ ਏ ਸੇਵਾ ਲਈ।
ਨਹੀਂ, ਬੋਟ ਕਿਹਦੀ ਲਈ ਆ ਕਿ ਆ ਗਈ ਕੋਈ ਨਵੀਂ ਹੈ?
ਉੱਥੋਂ ਇੱਥੋਂ ਕਿਤੋਂ ਲੈ ਲਈ ਹੋਣੀ ਉਹਨਾਂ ਨੇ ਇੱਧਰੋਂ।
ਅੰਜਨ ਵਾਲੀ
ਪਾਣੀ ਦੀ ਇੱਕ ਪੇਟੀ ਹੋਰ ਵੀ ਹੈਗਾ। ਕੋਈ ਨਹੀਂ, ਆ ਫੜੋ ਤੁਸੀਂ।
ਪਾਣੀ ਤਾਂ
ਆ ਦੇ ਦੇ, ਹੋਰ ਪੇਟੀ ਪਈ ਹੈ ਦੀ।
ਹੈਗੀ ਹੈ? ਕਾਲੇ ਕੇ ਪਿੰਡ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹ ਸਿਸਟਮ ਦੇ ਵਿੱਚੋਂ ਛੇਤੀ ਤੋਂ ਛੇਤੀ ਬਾਹਰ ਕੱਢੇ, ਆਮ ਵਾਂਗ ਜ਼ਿੰਦਗੀ ਹਰ ਇੱਕ ਪਰਿਵਾਰ ਦੀ ਰੱਬ ਕਰੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਗੁਰਦੁਆਰਾ ਸਾਹਿਬ ਆ ਕਾਲੇ ਕੇ ਪਿੰਡ ਦੀਆਂ ਸੰਗਤਾਂ। ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪਰਿਵਾਰ ਇੱਥੇ ਸ਼ਿਫਟ ਹੋਏ ਨੇ। ਕੋਈ ਨਹੀਂ, ਅਸੀਂ ਸਾਰਾ ਮਾਹੌਲ ਆਸਾ ਪਾਸਾ ਵੇਖ ਹੀ ਸਕਦੇ ਹੋ, ਬਹੁਤ ਬੁਰੇ ਹਾਲਾਤ ਨੇ, ਪਾਣੀ ਪਾਣੀ ਚਾਰੇ ਤੋਂ। ਹੁਣ ਮੈਂ ਵੀ ਇੱਥੇ ਪਾਣੀ 'ਚ ਖੜਾ ਨਾ। ਤੇ ਦੋਸਤੋ, ਇਹ ਭਰਾ ਇੱਥੇ ਬੈਠੇ ਨੇ ਸਾਰੇ ਕਾਲੇ ਕੇ ਪਿੰਡ ਗੁਰਦੁਆਰਾ ਸਾਹਿਬ। ਇਹਨਾਂ ਨੇ ਇਹ ਕਿਹਾ ਵਾ ਵੀ ਅੱਜ ਤੱਕ ਇੱਥੇ ਕੋਈ ਬੰਦਾ ਆਇਆ ਨਹੀਂ, 10 ਦਿਨ ਹੋ ਗਏ ਅੱਜ ਹੜ੍ਹ ਆਇਆਂ ਨੂੰ। ਤੇ ਇਹ ਸਭ ਤੋਂ ਪਹਿਲਾਂ ਬਾਬਾ ਜੀ ਆਏ ਨੇ ਪ੍ਰਭ ਆਸਰਾ ਸੁਸਾਇਟੀ ਮੋਹਾਲੀ ਕੁਰਾਲੀ ਤੋਂ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਬਾਰੇ ਹੀ ਇਹਨਾਂ ਨੇ ਸਾਰੀ ਗੱਲ ਕੀਤੀ ਵੀ ਬਾਬਾ ਜੀ ਤੁਸੀਂ ਆਇਓ। ਵੇਖੋ ਨਾਲ ਕਿਸ਼ਤੀਆਂ ਲੈ ਕੇ ਆਏ ਨੇ, 8-10 ਕਿਸ਼ਤੀਆਂ ਹੋਈਆਂ,
ਆਪਦੀਆਂ ਕਿਸ਼ਤੀਆਂ ਚਾਰ, ਕਿੰਨਾ ਰਾਸ਼ਨ ਬਾਬਾ ਜੀ ਬਹੁਤ।
ਤਿੰਨ ਕਿਸ਼ਤੀਆਂ ਇਸ ਟਾਈਮ ਤੇ ਚੱਲ ਰਹੀਆਂ, ਕੋਈ ਇੱਧਰ ਪਿੰਡਾਂ ਨੂੰ ਜਾ ਰਹੀਆਂ, ਕੋਈ ਦੂਜਿਆਂ ਨੂੰ ਜਾ ਰਹੀਆਂ, ਤੇ ਰਾਸ਼ਨ ਸਮੇਤ ਆ ਰਹੇ।
ਹਾਂ, ਹਾਂਜੀ ਹਾਂਜੀ।
ਅੱਗੋਂ ਧੱਕ ਰਿਹਾ ਹੈ ਤੇ ਇੰਨੀ ਸਪੀਡ ਆ ਪਾਣੀ ਦੀ, ਬਹੁਤ ਜ਼ਿਆਦਾ ਫਾਸਟ ਇਹ ਚੱਲ ਰਿਹਾ।
ਹੈਗਾ ਬਾਈ ਪੈਕਟ ਵਿੱਚ ਬਹੁਤ ਨਹੀਂ
ਤੇ ਫਿਰ ਵੀ ਇਹ ਸਾਡੇ ਪਰਿਵਾਰ, ਇਹਨਾਂ ਦੇ ਤੁਸੀਂ ਚਿਹਰੇ ਵੇਖੋ ਕਿੱਡੇ ਖੁਸ਼ ਨੇ, ਸਭ ਚੜ੍ਹਦੀ ਕਲਾ 'ਚ ਨੇ।
ਆ ਕੀ ਉੱਪਰ ਚ
ਇਹ ਪੰਜਾਬੀ ਨੇ, ਇਹ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ ਤੇ ਸਾਰੇ ਵੇਖੋ ਖੁਸ਼ ਆ।
ਜਿਵੇਂ ਉੱਥੇ ਉਹਨੇ ਆਉਣਾ
ਇਹ ਬਾਬੇ ਨਾਨਕ ਦੀ ਏਦਾਂ ਤੇ ਮਿਹਰ ਆ ਸਾਰੇ ਪਰਿਵਾਰਾਂ ਤੇ ਵੀ।
ਬਾਬਾ ਜੀ, ਇਹ ਨਾ ਪਤਾ ਨਹੀਂ ਕਿਵੇਂ ਆ ਹੁਣ ਸਾਡੇ ਪਾਣੀ ਰੱਖਣਾ ਨਾ।
ਹਾਂਜੀ,
ਐ ਕਰਨਾ, ਇੱਕ ਇੱਕ ਕਰਕੇ ਬੱਚੇ ਨੂੰ ਵੰਡ ਦੇਣਾ।
ਠੀਕ ਹੈ।
ਹਾਂ, ਆਓ
ਉੱਥੇ ਆਰਾਮ ਨਾਲ ਪਾਣੀ ਚ ਨਾ
ਆ ਇੱਕ ਹੋਰ ਲੈ ਲਓ।
ਦੋ ਦੇ ਦਿਓ।
ਆ ਇੱਕ ਹੋਰ ਲਓ।
ਉਹਨੇ ਅਸੀਂ ਅੱਗੇ ਆ ਗਏ ਨਾ, ਅਸੀਂ ਫਿਰ ਵੀ ਆ ਜਾਂਗੇ ਯਾਰ, ਕੋਈ ਟੈਨਸ਼ਨ ਨਹੀਂ।
ਆ ਉਧਰ ਦੇਣਾ ਤੁਸੀਂ।
ਕੋਈ ਨਹੀਂ, ਕੋਈ ਨਹੀਂ।
ਨਾ ਬੜੇ ਬੜੇ ਖੱਡ ਵੱਜ ਜਾਣੇ ਆ। ਅਸੀਂ ਰੇਤਾ ਰੂਦਾ ਮਹਾ ਕਰਾਉਣੀ ਆ, ਮਗਰੋਂ ਸਾਨੂੰ ਡੀਜ਼ਲ ਦਾ ਡਾਈ ਦਾ ਹੋਣਾ ਵੀ ਛੇਤੀ ਕਣਕ ਕੁਣਕ ਮਿਲ ਜੇ ਤੇ ਬੀਜੀ ਜਾਵੇ।
ਠੀਕ ਹੈ। ਅੱਛਾ, ਪਰ ਹੁਣ ਕਣਕ ਦੇ ਆ ਵੇਖ ਕੇ ਹਾਲਾਤ ਲੱਗ ਨਹੀਂ ਰਹੇ।
ਸੱਚਾਈ ਆ ਨਾ, ਹੁਣ ਤੇ ਸਾਨੂੰ ਇਹੋ ਹੀ ਆ ਵੀ ਮਹਾਰਾਜ ਸੱਚਾ ਪਾਤਸ਼ਾਹ ਸਾਨੂੰ ਕੋਈ ਕਣਕ ਦਾ ਬੀਜ ਦੇ ਦੇ ਜਾਂ ਕੋਈ ਡਾਈ ਦੇ ਦੇ, ਇਹਨੇ ਨਾਲ ਚੱਲ ਅਸੀਂ ਗਾਂਹ ਕਣਕ ਬੀਜ ਲਾਂਗੇ। ਇਹਨਾਂ ਦੀ ਸਾਨੂੰ ਆਸ ਨਹੀਂ ਹੈਗੀ।
ਨਹੀਂ, ਇਹ ਤੇ ਹੁਣ ਔਖਾ ਹੋ ਗਿਆ।
ਹਾਂ, ਇਹਨਾਂ ਦੀ ਆਪਾਂ ਨੂੰ ਮਾਸਾ ਜਿੰਨੀ ਆਸ ਨਹੀਂ ਰਹਿ ਗਈ ਤੇ ਜਾਂ ਪੈਲੀ ਪੂਰਨੀ ਆ, ਉਹ ਜਿਹੜੀ ਰੇਤਾ ਰੂਤਾ ਖਿੱਚ ਕੇ ਮਿੱਟੀ ਮੁੱਟੀ ਪਾਵਾਂਗੇ, ਹੁਣ ਕਰਾਂਗੇ ਪੱਧਰ।
ਚਲੋ ਕੋਈ ਨਹੀਂ, ਬਾਬਾ ਚੜ੍ਹਦੀ ਕਲਾ 'ਚ ਰੱਖੇ।
ਉਹ ਅਕਾਲ ਪੁਰਖ ਮਹਾਰਾਜ ਤੰਦਰੁਸਤੀ ਰੱਖੇ।
ਉਹ ਵੀ ਸਾਰੇ ਭਰਾ ਹੀ ਜਿੱਥੇ ਜਿੱਥੇ ਬੈਠੇ ਨਾ, ਆਪਣੇ ਪਰਿਵਾਰਾਂ ਦੇ ਨਾਲ ਖੜੇ ਆ।
ਹਾਂ ਸਹੀ ਗੱਲ ਆ, ਸਹੀ ਗੱਲ ਵੀਰ।
ਹਰ ਪਰਿਵਾਰ ਖੜਾ ਜਿਹੜਾ ਸਹੀ ਜਗ੍ਹਾ ਤੇ ਵੀ ਹੈ ਨਾ, ਇਸ ਟਾਈਮ ਤੇ ਬਾਹਰ ਵੀ ਆ, NRI ਵੀਰ ਵੀ ਆ, ਸਾਰੇ ਆਪਾਂ ਇੱਕ ਦੂਜੇ ਨਾਲ ਖੜੇ ਆ ਆਪਾਂ ਨੂੰ।
ਆ ਆ ਆ ਸਹੀ ਗੱਲ ਹੈ ਵੀਰ ਜੀ। ਆ ਨਹੀਂ ਐਵੇਂ ਆਖੀਏ ਵੀਰ ਜੀ, ਐਵੇਂ ਭਰਾ ਹੀ ਆ ਕੰਮ ਆਉਂਦੇ ਕੋਈ ਤੇ ਵਿਚਾਰਿਆਂ ਨੇ ਕਿੱਡਾ
ਤੇ ਦੋਸਤੋ, ਆਹ ਵੇਖ ਹੀ ਲਿਆ ਤੁਸੀਂ ਗੁਰਦੁਆਰਾ ਸਾਹਿਬ, ਸੰਗਤਾਂ ਬੈਠੀਆਂ, ਪਰ ਸਾਡੀ ਨਾਲ ਚਾਹ ਦੀ ਸੇਵਾ ਵੀ ਵੀਰਾਂ ਨੇ ਕੀਤੀ ਆ। ਤੇ ਆਹ ਵੀਰ ਨੇ ਚਾਹ ਬਣਾਈ ਆ,
ਐ ਅੱਗ ਖੜੀ ਵਾਲੇ
ਕਹਿੰਦਾ ਵੀ ਹਾਂ ਵੀ ਚਾਹ ਤੋਂ ਬਿਨਾਂ ਨਹੀਂ ਤੁਹਾਨੂੰ ਜਾਣ ਦੇਣਾ। ਤੇ ਇੱਧਰ ਨੂੰ ਮਾੜਾ ਜਿਹਾ ਵੇਖੋ ਵੀ ਜਿੱਥੋਂ ਤੱਕ ਨਿਗਾਹ ਜਾਂਦੀ ਪਾਣੀ ਪਾਣੀ ਆ। ਤੇ ਇਹਨਾਂ ਨੂੰ ਕੋਈ ਇਹ ਚੀਜ਼ ਦਾ ਮਤਲਬ ਨਹੀਂ ਵੀ ਇੱਥੇ ਹੜ੍ਹ ਆ ਗਏ ਆ ਜੀ, ਡੁੱਬੇ ਗਏ, ਲੁੱਟ ਗਏ, ਨਾ, ਆਂਦੇ ਚਾਹ ਤੋਂ ਬਿਨਾਂ ਨਹੀਂ ਤੁਹਾਨੂੰ ਜਾਣ ਦੇਣਾ।
ਕੁਛ ਨੀ ਬਾਬਾ ਜੀ।
ਤੇ ਵੇਖੋ ਚਿਹਰੇ ਇਹਨਾਂ ਦੇ ਹੈ ਖੁਸ਼ੀਆਂ ਨਾਲ ਹੈ, ਵੇਖੋ ਆਂਦੇ ਆਨੰਦ ਬੱਜੇ, ਗੱਲ ਹੀ ਕੋਈ ਨਹੀਂ।
ਹਾਂ, ਇਹ ਹੁਣ ਬਾਬਾ ਨੰਦ ਬੱਜੇ ਖੜੇ ਆ ਗਏ ਹੁਣ।
ਲੋ ਪਾਣੀ ਚਾਹੀਦਾ ਜੀ?
ਕਿੰਨੇ ਡੰਗਰ ਬਾਬਾ ਜੀ ਆਪਣੇ?
ਪਾਣੀ ਹੈ?
ਛੇ ਆ?
ਦੱਸੋ ਤੁਹਾਨੂੰ ਹੈਗਾ ਪੈਕਟ ਦੇ ਦਿੰਦੇ, ਵੇਖੋ ਫਿਰ।
ਹਾਂ, ਅੱਛਾ ਚਲ ਸ਼ੁਕਰ।
ਅੱਛਾ ਅੱਛਾ, ਚਾਹ ਲਓ।
ਆਈ ਥੋੜਾ ਜਿਹਾ ਮਾੜਾ ਧੱਕਾ ਮਾਰ।
ਆ ਹੈਗਾ ਆਂਜਾ ਬੰਦ। ਆ ਲਓ, ਲਓ ਜੀ। ਨਹੀਂ, ਰਸ ਦੀ ਦੁੱਧ ਨਹੀਂ।
ਆ ਅੰਦਰ
ਆ ਲੈ ਬਾ ਦੁੱਧ ਬਾਬਾ।
ਆ ਰਸਾਂ ਦੀ
ਪਾਣੀ ਤੇ ਦੇ ਸਾਨੂੰ ਤੋਬਾ।
ਆ ਵੀ ਦੇ ਦਿੰਦੇ ਆ।
ਆ ਫੜੋ ਜੀ। ਉਹ ਬਾਬਾ ਲੈ ਫੜੋ, ਉਹ ਰੱਖ ਲਿਆ ਫੜ ਕੇ, ਉਹ ਰੱਖ ਲਿਆ।
ਲਓ ਬਾਬਾ ਜੀ।
ਆਹੋ, ਰਾਜੇ ਦੇ ਮੰਡ ਵਰਤ ਕੇ ਖਾ ਲਿਓ।
ਆਪਣੇ ਘਰੇ ਹੈਗਾ ਕੋਈ ਤਾਂ ਨਹੀਂ?
ਆ ਬਾਬਾ ਜੀ, ਹਾਂ ਪਾਣੀ ਦੇ ਦੋ ਆ ਭੈਣ ਨੂੰ।
ਸਾਰੇ ਖਾ ਆਹ ਪਾਣੀ ਬਾਬਾ ਜੀ ਫੜਾਓ, ਛੋਟੀਆਂ ਬੋਲਾਂ ਖੁੱਲੀ ਪਈ ਵੇਖੋ।
ਆਹ ਵੱਡੀਆਂ ਬੋਲਾਂ ਵਾਲਾ ਪਿਆ ਜੀ। ਆਹੋ
ਆਹੋ, ਇਹ ਦੇ ਦੇ ਯਾਰ, ਵੱਡੀ ਖੋਲ ਦੇ ਜਿਹੜਾ ਵੀ ਖੋਲ।
ਲੈ, ਉਹ ਵੱਡੀ ਆ ਦੂਜੀ ਫੋਲ ਲਾਣੇ ਆ ਗੋਲ ਪਾਣੀ
ਆਹ ਲਓ।
ਰਹਿਣ ਦਿਓ, ਵਿੱਚ ਨਾ ਬਣਾ ਲੋੜ ਪੈ
ਕਿ ਨਹੀਂ?
ਆਹ
ਆਹ ਰੱਖ ਲਓ, ਪੰਜ ਚਾਰ ਇਹ ਦੇ ਦਿੰਦੇ ਆਪਾਂ ਇਹਨਾਂ ਨੂੰ।
ਹਾਂਜੀ,
ਆ ਦੇਖੋ, ਆ ਦੇਖੋ, ਨਹੀਂ ਨਹੀਂ,
ਆ ਤੇ ਲਿਆਓ ਤੈਨੂੰ ਬੰਦ
ਹਾਂ
ਉਹ ਬੰਦ ਆ ਖੁੱਲਾ, ਤੁਸੀਂ ਪੀ ਲਿਓ ਕਦੇ। ਉਹ
ਆਹਾ, ਨਹੀਂ ਉਹ ਨਹੀਂ,
ਨਹੀਂ ਹੁਣ ਨਾ ਫੇਰ ਉਹ ਟਾਈਮ ਨਹੀਂ ਕੋਈ, ਮਤਲਬ ਇੱਕ ਸੈਕਿੰਡ ਦਾ ਵੀ ਅਸੀਂ
ਲਓ ਜੀ।
ਆ ਲੈ ਲਓ, ਬੰਦ ਪੇਟੀ ਲੈ ਲਓ।
ਉੱਥੇ ਰੋਟੀ ਖਾਧੀ, ਸਾਡੇ ਉਹਨੇ ਸਮਾਨ ਲੱਦਤਾ, ਅਸੀਂ ਫੇਰ ਲੈ ਆਏ।
ਉਹ ਬਿਸਕੁਟ ਨਹੀਂ, ਬਿਸਕੁਟ
ਇਹ ਮੁੜਾ ਫੇਰ
ਚਲੋ
ਹੈ ਗਿਆ, ਬਿਸਕੁਟ ਆ ਬਾਬਾ ਜੀ, ਆਓ ਤੁਹਾਡੇ ਹੱਥ
ਸਾਰਿਆਂ ਨੂੰ ਵੰਡ ਕੇ।
ਉਹ ਵੀ ਵਿਚਾਰੀ ਹੁਣ ਬੰਦੀ ਸਕੂਲ।
ਦੋਸਤੋ, ਆਹ ਹਾਲਾਤ ਜੇ ਵੇਖ ਲਓ,
ਫਿਰੋਜ਼ਪੁਰ ਤਾਂ ਕਾਫੀ ਦੂਰ ਪੈ ਜਾਂਦਾ।
ਹਾਂਜੀ, ਕਾਫੀ ਦੂਰ ਪੈ ਜਾਂਦਾ ਜੀ, ਇੱਧਰੋਂ ਜਿਹੜੀ ਬੱਸ ਆਉਂਦੀ ਉੱਥੇ ਜਾਂਦੇ ਜੀ।
45 ਕਿਲੋਮੀਟਰ।
ਕਾਹਤੇ ਜਾਂਦੇ ਫਿਰੋਜ਼ਪੁਰ?
ਹਾਂ, ਬੱਸ ਤੇ ਜਾਂਦੇ।
ਬੱਸ ਰੁਕਣੇ ਵਾਲਾ ਤਾਂ ਮਿਲ ਜਾਂਦੀ ਬੱਸ।
ਮੱਦੋ ਹਾਂ।
ਆਹ ਵੇਖ ਲਓ।
ਵਾਹ ਜੀ ਵਾਹ, ਵਾਹ ਜੀ ਵਾਹ, ਚੜ੍ਹਦੀ ਕਲਾ
ਨਾ ਬਸ ਜੀ, ਹੁਣ ਨਾ ਸਾਡਾ ਇੱਕ ਗੇੜਾ ਮਿਸ ਹੋ ਜਾਣਾ।
ਇਹ ਲਾਏ ਟਰਾਲੀ ਤੇ ਡੇਰੇ ਹਨਾ।
ਹੈ।
ਲੱਗਦਾ ਉਹ ਥੋੜੇ ਚਾਰ ਦੇ ਆ ਯਾਰ।
ਵੇਖੋ ਦੋਸਤੋ, ਇੱਕ ਬੋਟ ਹੋਰ ਆ ਰਹੀ ਏ ਸੇਵਾ ਲਈ
ਨਹੀਂ, ਬੋਟ ਕਿਹਦੀ ਗਏ ਆ ਕਿ ਨਾ ਆ ਗਈ ਕੋਈ ਨਵੀਂ ਹੈ?
ਉੱਥੋਂ ਇੱਥੋਂ ਕਿਤੋਂ ਲੈ ਲਈ ਹੋਣੀ ਉਹਨਾਂ ਨੇ ਇੱਧਰੋਂ।
ਅੰਜਨ ਵਾਲੇ
ਤੇ ਆਪਣੇ ਪਰਿਵਾਰ ਇੱਧਰ।
ਪਾਣੀ ਦੀ ਇੱਕ ਪੇਟੀ ਹੋਰ ਦੇਗਾ।
ਕੋਈ ਨਹੀਂ, ਆ ਫੜੋ ਤੁਸੀਂ
ਪਾਣੀ ਤਾਂ
ਆ ਦੇ ਦਿਓ, ਹੋਰ ਪੇਟੀ ਪਈ ਹੈ ਅੱਧੀ।
ਉਹ ਨਾ ਸਾਡਾ ਵਿਚਾਰਾ ਯਾਰਾਂ ਨਾ ਉਹਨੇ ਕੰਜਰ ਦੇ ਨੇ ਪਹਿਲਾਂ ਨਰਮੇ ਥਾਂ ਤੇ ਬੋਰੀ ਉਹ ਮਰਨ ਦੇ ਦੋਵੇਂ ਘਰ ਭੁੱਖੇ ਜੇ, ਉਹਨਾਂ ਨੂੰ ਸਵੇਰੇ ਇੱਕ ਪੇਟੀ ਮੈਂ ਲਿਆ ਕੇ ਦਿੱਤੀ ਲੱਭ ਲੁੱਭ ਕੇ।
ਹੈਗੀ ਏ। ਅੱਛਾ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਆ ਲਓ ਪੇਟੀ।
ਸਾਡੇ ਕੋਲ ਤਾਂ ਪਾਣੀ ਵਾਧੂ ਆ, ਸਾਡਾ ਤਾਂ ਸਰਦਾ ਵਾ। ਜਿਹਦਾ ਸਰਦਾ ਉਹਨੂੰ ਵੀ ਮੈਂ ਕੋਈ ਸਾਡੇ ਕੋਲ ਬੇੜੀ ਹੈਗੀ ਮੈਂ ਨਾ
ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਚਾਰ ਬਾਈ ਕਹਿੰਦੇ ਇੱਕ ਦੋ ਗੱਠਾਂ ਮੈਨੂੰ ਨਾ ਪਹੁੰਚਾ ਦਿਓ ਜੀ, ਹੋਰ ਤਾਂ ਕੁਛ ਨਹੀਂ।
4000 ਜ਼ਰੂਰੀ ਲੈ ਕੇ ਆਉਣਾ। 4 ਲੈ ਗਿਆ 20 25।
ਦੋਸਤੋ, ਅਸੀਂ ਹੁਣ ਕਾਲੇ ਕੇ ਪਿੰਡ ਸਾਰਾ ਹੀ ਜੋ ਵੀ ਕੰਮ ਕਰਨਾ ਸੀ, ਲੋਕਾਂ ਦੀ ਸੇਵਾ, ਆਪਣੇ ਭੈਣ ਭਰਾਵਾਂ ਦੀ ਰਾਸ਼ਨ ਪਾਣੀ, ਮੱਛਰਦਾਨੀਆਂ, ਜੋ ਵੀ ਹੋ ਸਕਦਾ ਸੀ ਆਪਾਂ ਕਰ ਰਹੇ ਹਾਂ ਜੀ।
ਕਿੱਧਰ ਜਾਣਾ ਆਪਾਂ ਦੱਸਿਓ।
ਹੁਣ ਵਾਪਸੀ ਜਾ ਰਹੇ ਹਾਂ ਮੇਨ ਰੋਡ ਮੱਲਾਂ ਵਾਲੇ ਦੇ ਉੱਪਰ। ਤੇ ਆਹ ਤੁਸੀਂ ਮੇਰੇ ਆਸੇ-ਪਾਸੇ ਸਾਰਾ ਹੀ ਮਾਹੌਲ ਵੇਖ ਸਕਦੇ ਹੋ, ਪੂਰਾ ਇਹ ਸਮੁੰਦਰ ਹੀ ਆ, ਓਸ਼ਨ ਕਹਿ ਸਕਦੇ ਇਹਨੂੰ ਅਸੀਂ, ਦਰਿਆ ਰਿਵਰ ਨਹੀਂ ਕਹਾਂਗੇ, ਇਹ ਓਸ਼ਨ ਆ। ਦਰਿਆ ਦੇ ਇੱਕ ਛੋਟੀ ਪਰਿਭਾਸ਼ਾ ਇਹ ਹੁਣ ਇਸ ਟਾਈਮ ਤੇ ਦਰਿਆ ਦੀ ਪਰਿਭਾਸ਼ਾ ਨਹੀਂ ਹੈਗੀ, ਸਮੁੰਦਰ ਦੀ ਪਰਿਭਾਸ਼ਾ ਹੈ। ਆਪਾਂ ਦੇਖੋ ਕਿੰਨਾ ਜ਼ਿਆਦਾ ਏਰੀਆ, ਜਿੱਥੋਂ ਤੱਕ ਨਿਗਾਹ ਜਾਂਦੀ ਏ ਪਾਣੀ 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 ਪਾਣੀ,
ਉਰੇ ਕਿੰਨਾ ਕੁ ਪਾਣੀ ਹੋਣਾ, ਡੂੰਘਾ ਹੈ?
ਬਹੁਤ ਜ਼ਿਆਦਾ ਡੂੰਘਾ ਹੈ।
ਨਹੀਂ ਗਏ।
ਇਸ ਤੋਂ ਮੇਰੇ ਖਿਆਲ ਨਾਲ 8 ਤੋਂ 10 ਫੁੱਟ ਪਾਣੀ ਇਹਦਾ ਹੈਗਾ ਲੈਵਲ ਜੀ। ਤੇ ਫਿਰ ਵੀ ਆਪਣੇ ਜਿਹੜੇ ਭੈਣ ਭਰਾ ਇੱਥੇ ਪਾਣੀ ਹੇਠ ਫਸੇ ਨੇ, ਫਿਰ ਵੀ ਚੜ੍ਹਦੀ ਕਲਾ 'ਚ ਨੇ। ਸਾਨੂੰ ਚਾਹ ਤੋਂ ਬਿਨਾਂ ਉਹਨਾਂ ਨਿਕਲਣ ਨਹੀਂ ਦਿੱਤਾ। ਜਿੱਥੇ ਜਿੱਥੇ ਸੰਗਤਾਂ ਬੈਠੀਆਂ ਨੇ, ਅਸੀਂ ਉਹਨਾਂ ਦਾ ਹਾਲ ਜਾਣਨਗੇ, ਉਲਟਾ ਸਾਨੂੰ ਅੱਗੋਂ ਚਾਹਾਂ ਪਿਆ ਕੇ ਦਿੱਤੀਆਂ। ਤੇ ਇਹ ਭਾਜੀ ਆਪਣੇ ਬੂਟਾ ਗਿੱਲ ਜੀ ਇੱਥੋਂ ਲੋਕਲ ਨੇ ਤੇ ਇਹ ਉਦਣ ਦੀ ਸੇਵਾ ਨਿਭਾ ਰਹੇ ਨੇ। ਵੇਖੋ ਹੁਣ ਜੋ ਸਵੇਰ ਤੋਂ ਚੱਲਦੇ ਆ, ਰਾਤ ਪੈ ਜਾਣੀ ਅਜੇ ਇੱਕ ਚੱਕਰ ਹੋਰ ਲਾਉਣਾ ਜੀ। ਤੇ ਬਹੁਤ ਸੇਵਾ ਨਿਭਾ ਰਹੇ। ਇਹਨਾਂ ਨੂੰ ਇੱਧਰ ਦੀ ਏਰੀਏ ਦਾ ਪਤਾ, ਏਰੀਏ ਦਾ ਪਤਾ ਤੇ ਤਾਂ ਵੀ ਚਲੋ ਇਹਨਾਂ ਦਾ ਫਿਰ ਵੀ ਇਹਨਾਂ ਦਾ ਕਿੱਡਾ ਵੇਖੋ ਸਵੇਰ ਤੋਂ ਤੇ ਸ਼ਾਮ ਤੱਕ ਸੇਵਾ 'ਚ ਹੀ ਲੱਗੇ। ਤੇ ਜ਼ਮੀਨ ਵੀ ਭਾਜੀ ਦੀ ਇੱਧਰ ਹੀ ਆ ਸਾਰੀ, ਕੱਪ ਡੁੱਬੀ ਪਈ ਆ, ਵੇਖੋ 10-10 ਫੁੱਟ ਪਾਣੀ ਹੈ ਤੇ ਪਰ ਚਿਹਰੇ ਵੇਖੋ ਬਹੁਤ।
ਬੰਦਾ ਕੋਈ ਲੈ ਕੇ ਜਾਣਾ।
ਤੇ ਇਹ ਆਪਣੇ ਬਾਬਾ ਜੀ ਤੇ ਵੇਖੋ ਇਹਨਾਂ ਦਾ ਵੀ ਯੋਗਦਾਨ, ਉਦੋਂ ਦੀਆਂ ਕਿਸ਼ਤੀਆਂ ਚੱਲਦੀਆਂ ਪਈਆਂ ਤੇ ਸਾਰੇ ਇਲਾਕੇ ਦੇ ਫਿਰੋਜ਼ਪੁਰ ਦੇ ਵਿੱਚ ਬਹੁਤ ਤਨ ਮਨ ਧਨ ਦੇ ਨਾਲ ਸੇਵਾ ਨਿਭਾ ਰਹੇ ਨੇ। ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹ ਸਿਸਟਮ ਦੇ ਵਿੱਚੋਂ ਛੇਤੀ ਤੋਂ ਛੇਤੀ ਬਾਹਰ ਕੱਢੇ, ਆਮ ਵਾਂਗ ਜ਼ਿੰਦਗੀ ਹਰ ਇੱਕ ਪਰਿਵਾਰ ਦੀ ਰੱਬ ਕਰੇ।
ਅੱਜ ਵੀ ਇੱਧਰ ਸੰਡੇ ਕਰਕੇ ਮੈਂ ਵੀ ਨਿਕਲ ਆਇਆ ਜੀ ਤੇ ਇਹਨਾਂ ਦਾ ਆਸਰਾ ਮੈਨੂੰ ਬਹੁਤ ਜ਼ਿਆਦਾ ਮਿਲਿਆ। ਜੇ ਬਾਬਾ ਜੀ ਅੱਜ ਇਹ ਨਾ ਇੱਥੇ ਆਏ ਹੁੰਦੇ ਤੇ ਮੈਂ ਇੰਨੇ ਪਾਣੀ 'ਚ ਕਦੀ ਨਹੀਂ ਆ ਸਕਦਾ।
ਸਹੀ ਗੱਲ ਹੈ।
ਇਹਨਾਂ ਦੇ ਕਰਕੇ ਹੀ ਅੱਜ ਮੈਂ ਵੀ ਭਰਾਵਾਂ ਨੂੰ ਮਿਲ ਸਕਿਆ ਜੀ ਤੇ ਸਾਰੀ ਮਿਹਰਬਾਨੀ ਬਾਬਾ ਜੀ ਦੀ ਏ, ਪ੍ਰਭ ਆਸਰਾ ਸੁਸਾਇਟੀ ਵਾਲਿਆਂ ਦੀ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ ਦਾ।
ਤੇ ਰੱਬ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਤੇ ਇਹ ਸੰਸਾਰ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।